ਸਤਿ ਸ੍ਰੀ ਅਕਾਲ ਬਾਈ ਜੀ ਸਾਰੇ ਵੀਰ ਭਰਾਵਾਂ ਨੂੰ। ਅੱਜ ਤੁਹਾਡੇ ਲਈ ਲੈ ਕੇ ਆਏ ਮਹਿੰਦਰਾ ਪੰਜ ਸੌ ਪਚੱਤਰ, ਮਾਡਲ ਉੱਨੀ ਸੌ ਨੜਿਨਵੇਂ, ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ, ਕਲੱਚ 'ਚ ਵਾਇਰਿੰਗ ਵਾਲਾ ਟਰੈਕਟਰ ਹੈ। ਮਾਡਲ ਉੱਨੀ ਸੌ ਨੜਿਨਵੇਂ, ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ, ਇੰਜਨ ਉਂਜਨ ਦੀ ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ। ਮਾਡਲ ਉੱਨੀ ਸੌ ਨੜਿਨਵੇਂ, ਅਗਲੇ ਟਾਇਰ ਜਮਾਂ ਨਵੇਂ ਨਵੇਂ ਦੇ ਅੱਜ ਹੀ ਨਵੇਂ ਪਾਏ ਹੈ ਜੀ। ਮਗਲੇ ਟਾਇਰ ਪਚਵੰਜਾ ਪਰਸੈਂਟ, ਮਗਲੇ ਟਾਇਰ ਪਚਵੰਜਾ ਪਰਸੈਂਟ, ਜੇ ਕੇ ਸੋਨਾ ਨੰਬਰ ਵਨ ਦੇ। ਰੀਮਾਂ ਰੂਮਾਂ ਦੀ ਕੰਡੀਸ਼ਨ ਪੂਰੀ ਸਾਫ਼ ਹੈ। ਮਾਡਲ ਉੱਨੀ ਸੌ ਨੜਿਨਵੇਂ ਆ। ਮਗਰਾੜ ਮਰੂੜ ਵਧੀਆ, ਬੇਦਾਗ ਮਗਰਾੜ ਹੈ ਜੀ। ਕੰਡੀਸ਼ਨ ਸਾਫ਼ ਸਾਫ਼ ਆ ਟਰੈਕਟਰ ਦੀ ਵਧੀਆ। ਟਰੈਕਟਰ ਦਾ ਰੇਟ ਵੀ ਬਹੁਤ ਵਾਜਬ ਰਹਿਣ ਵਾਲਾ ਹੈ। ਮਾਡਲ ਉੱਨੀ ਸੌ ਨੜਿਨਵੇਂ, ਪੂਰੀ ਵਾਜਬ ਰੇਟ 'ਚ ਟਰੈਕਟਰ ਦੇਣਾ ਜੀ ਆਪਾਂ। ਨੜਿਨਵੇਂ ਮਾਡਲ ਹੈ ਜੀ ਟਰੈਕਟਰ ਦੀ, ਸਾਫ਼ ਕੰਡੀਸ਼ਨ ਹੈ। ਰੇਟ ਦਾ ਜਿਹੜਾ ਆਪਾਂ ਰੇਟ ਰੱਖਿਆ ਜੀ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਏ ਦਾ ਜੀ। ਪੰਜਾਹ ਐਚ ਪੀ, ਪੰਤਾਲੀ ਐਚ ਪੀ ਵਾਲਾ ਟਰੈਕਟਰ ਹੈ, ਪੂਰੀ ਸਾਫ਼ ਕੰਡੀਸ਼ਨ ਹੈ। ਆਪਾਂ ਇਹਦੇ ਇਸ ਇਹ ਰੇਟ 'ਚ ਵੀ ਮਾਣ ਤਾਣ ਕਰ ਦੇਣਾ ਮੌਕੇ 'ਤੇ। ਟਰੈਕਟਰ ਮੌਕੇ ਤੁਹਾਨੂੰ ਇੱਕ ਲੱਖ ਤੇ ਪੰਤਾਲੀ ਹਜ਼ਾਰ ਦਾ ਦੇ ਦਾਂਗੇ ਜੀ। ਇੰਜਨ ਗੇਅਰ ਦਾ ਵਾਹ ਕੇ ਤਸੱਲੀ ਕਰਕੇ ਲਿਆ ਸਕਦੇ ਹਾਂ ਜੀ। ਪਹਿਲਾਂ ਤਸੱਲੀ ਕਰੋ, ਵਾਹੋ, ਫਿਰ ਸੌਦਾ ਕਰੋ ਟਰੈਕਟਰ ਦਾ ਜੀ। ਆਪਣਾ ਪਿੰਡ ਕੋਟਲੀ, ਜ਼ਿਲ੍ਹਾ ਬਠਿੰਡਾ ਜੀ, ਨੇੜੇ ਪਿੰਡ ਬਾਦਲ। ਆਪਣਾ ਫੋਨ ਨੰਬਰ ਹੈ ਜੀ ਬਾਹਠ ਅੱਠ ਸੌ ਬੱਤੀ ਪੈਂਤੀ ਅੱਠ ਸੌ ਤਰਾਸੀ, ਬਾਹਠ ਅੱਠ ਸੌ ਬੱਤੀ ਪੈਂਤੀ ਅੱਠ ਸੌ ਤਰਾਸੀ 'ਤੇ ਫੋਨ ਕਰਕੇ ਜੀ ਟਰੈਕਟਰ ਖਰੀਦ ਸਕਦੇ ਹੋ। ਤੇ ਹੋਰ ਵੀ ਕਿਸੇ ਵੀਰ ਭਰਾ ਨੇ ਕੋਈ ਹੋਰ ਵੀ ਟਰੈਕਟਰ ਖਰੀਦਣਾ ਜਾਂ ਇਹ ਟਰੈਕਟਰ ਬਾਰੇ ਜਾਣਕਾਰੀ ਲੈਣੀ ਹੈ ਤਾਂ ਆਪਣਾ ਫੋਨ ਨੰਬਰ 'ਤੇ ਗੱਲ ਕਰ ਸਕਦੇ ਹੋ ਜੀ, ਬਾਹਠ ਅੱਠ ਸੌ ਬੱਤੀ ਪੈਂਤੀ ਅੱਠ ਸੌ ਤਰਾਸੀ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਧੰਨਵਾਦ ਬਾਈ ਜੀ ਸਾਰਿਆਂ ਦਾ।